ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ, ਮੈਂ ਇੰਡੀਆ ਨੂੰ ਅਮੀਰ ਕਰਨ ਤੇ ਹਿੰਮਤ ਰੱਖਦਾ।
ਲੈਣਾ ਲੋਕਾਂ ਦਾ। ਤੁਸੀਂ ਕੋਈ ਆਪਣਾ Manifesto ਜਾਂ ਤੁਸੀਂ ਆਪਣਾ ਲੋਕ,
ਸਭ ਕੁਝ ਤਿਆਰ ਕੀਤਾ, ਸਾਡਾ ਮੈਨੂਫੈਕਚਰਿੰਗ ਚੋਰੀ ਕਰ ਲੈਣਾ ਜੇ ਆਪਾਂ ਦੱਸਤਾ।
ਤੁਸੀਂ ਕਿਹਾ ਸੀਗਾ ਕਿ ਮੈਂ ਮੇਰਾ ਚੋਣ ਦਾ ਨਿਸ਼ਾਨ ਮੈਨੂੰ ਪੈਟਰੋਲ ਪੰਪ ਮਿਲੇਗਾ, ਸਾਰਿਆਂ ਨੂੰ ਪੈਟਰੋਲ ਪੰਪ ਲੈ ਕੇ ਦਾਂਗਾ।
ਬਿਲਕੁਲ ਨਹੀਂ ਲੈ ਕੇ ਦਊਂਗਾ, ਸਸਤਾ ਕਰਾ ਕੇ ਦਊਂਗਾ। ਅੰਮ੍ਰਿਤਸਰ ਤੋਂ ਮੇਰੀ ਵਾਈਫ ਆ ਜੀ, jalandhar ਤੋਂ ਵੀ ਮੈਂ ਤੇ ਮੇਰੇ ਮੋਦੀ ਸਾਹਿਬ ਨੇ ਫਾਈਲ ਭਰਨ ਤੋਂ ਰੋਕਿਆ ਗਿਆ ਜੀ। ਮੈਂ ਤੁਹਾਡੇ ਵਾਸਤੇ ਆਇਆ ਤੇ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ, ਤੁਹਾਡੀ ਬੜੀ ਮਿਹਰਬਾਨੀ ਹੋਊਗੀ।
ਨਹੀਂ, ਪਰ ਜੇ ਸ਼ਕਤੀਮਾਨ ਦੇ ਰੂਪ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ ਇਸ ਕਰਕੇ
ਹਾਂਜੀ, ਜ਼ਰੂਰ ਮਿਲੇਗੀ ਕਾਮਯਾਬੀ।
ਤੇ ਤੁ- ਤੁਹਾਡਾ ਜਾਂ ਤੁਸੀਂ ਜਿਹੜੀ ਇਸ ਵੇਲੇ ਜਿਹੜੀ ਤਿੰਨ ਜਗ੍ਹਾ ਤੋਂ ਤੁਸੀਂ ਕਹਿੰਦੇ ਸੀ ਕਾਗਜ਼ ਭਰਨੇ ਆ, ਇੱਕ jalandhar ਤੋਂ, ਇੱਕ ਵਾਰਾਣਸੀ ਤੋਂ ਤੇ ਇੱਕ ਉੱਥੋਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਮੇਰੀ ਵਾਈਫ ਆ ਜੀ, jalandhar ਤੋਂ ਵੀ ਮੈਂ ਤੇ ਮੇਰੇ ਮੋਦੀ ਸਾਹਿਬ ਨੇ ਫਾਈਲ ਭਰਨ ਤੋਂ ਰੋਕਿਆ ਗਿਆ ਜੀ।
jalandhar ਤੋਂ ਤੁਹਾਨੂੰ ਜਿਹੜਾ ਹੈਗਾ ਤੁਹਾਨੂੰ ਅ, ਮਿਲਿਆ ਸੀ ਨਿਸ਼ਾਨ ਪੈਟਰੋਲ ਪੰਪ, ਤੇ ਅੰਮ੍ਰਿਤਸਰ ਤੋਂ ਤਾਂ- ਅੰਮ੍ਰਿਤਸਰ ਤੋਂ ਤੁਹਾਡੀ ਪਤਨੀ ਨੂੰ ਕਿਹੜਾ ਮਿਲਿਆ?
ਉਹ ਹਾਂਜੀ, ਅਠਾਰਾਂ ਨੰਬਰ ਬਟਨ। ਉਹਨਾਂ ਨੂੰ ਆਟੋ ਰਿਕਸ਼ਾ ਮਿਲਿਆ ਜੀ, ਉਹਨਾਂ ਦਾ ਪੱਚੀ ਨੰਬਰ ਬਟਨ ਹੈ ਜੀ।
ਤੇ ਤੁਸੀਂ ਕਿਹਾ ਸੀਗਾ ਕਿ ਮੈਂ ਮੇਰਾ ਚੋਣ ਦਾ ਨਿਸ਼ਾਨ ਮੈਨੂੰ ਪੈਟਰੋਲ ਪੰਪ ਮਿਲੇਗਾ, ਸਾਰਿਆਂ ਨੂੰ ਪੈਟਰੋਲ ਪੰਪ ਲੈ ਕੇ ਦਾਂਗਾ।
ਬਿਲਕੁਲ ਨਹੀਂ ਲੈ ਕੇ ਦਊਂਗਾ, ਸਸਤਾ ਕਰਾ ਕੇ ਦਊਂਗਾ ਪੈਟਰੋਲ।
ਪੈਟਰੋਲ ਕਿੱਦਾਂ ਸਸਤਾ?
ਮੈਂ ਕਰਾਉਂਗਾ, ਮੇਰੀ ਹਿੰਮਤ ਹੈ, ਤੁਹਾਨੂੰ ਕੀ ਲੈਂਦਾ ਜੀ?
ਨਹੀਂ, ਜੇ ਤੁਸੀਂ ਇੱਥੋਂ ਕਹੇ ਪੈਟਰੋਲ ਸਸਤਾ ਕਰਾਉਂਗਾ, ਅੰਮ੍ਰਿਤਸਰ ਅੰਮ੍ਰਿਤਸਰ ਤੋਂ ਆਟੋ ਰਿਕਸ਼ਾ ਮਿਲਿਆ, ਉੱਥੇ ਫਿਰ ਤੁਸੀਂ ਕੀ ਕਰੋਗੇ?
ਨਹੀਂ ਲਾ ਜੀ, ਤੁਸੀਂ ਇਹ ਨਾ ਕਹੋ। ਮੈਂ ਦੇਖੋ ਜੀ, ਮੈਂ ਮੇਰੀ ਹਿੰਮਤ ਹੈ ਲਾਈ, ਤੁਸੀਂ ਮੇਰੇ ਨਾਲ ਸਾਥ ਦਿਓ ਮੇਰਾ। ਮੈਂ ਸਰਕਾਰਾਂ ਨੂੰ ਕਹਿ ਕੇ ਸਰਕਾਰਾਂ ਨੂੰ ਜੋ ਮਰਜ਼ੀ ਕਰਾਉਂਗਾ। ਮੈਂ ਪੈਟਰੋਲ ਪੰਪ ਵੀ ਜਿਹਦਾ ਦ- ਬਸ ਪੈਟਰੋਲ ਵੀ ਸਸਤਾ ਕਰਾਉਂਗਾ ਔਰ ਜਿਹੜਾ ਲੁਧਿਆਣਾ ਦਾ ਟੂਲ ਟੈਕਸ ਮਹਿੰਗਾ ਵਾ ਉਹ ਸਸਤਾ ਕਰਾਉਂਗਾ।
ਤੇ ਅੰਮ੍ਰਿਤਸਰ ਤੋਂ ਤੁਸੀਂ ਜੇ ਤੁਹਾਡੀ ਪਤਨੀ, ਉਹਨਾਂ ਨੇ ਕੀ ਦਾਅਵੇ ਜਿਹੜੇ ਕੀਤੇ, ਉਹ ਉਹ ਕੀ ਉਹ ਕੀ ਉਹ ਕੀ ਦੇਣਗੇ?
ਦੇਖੋ, ਹਜੇ ਸਾਨੂੰ ਉੱਧਰ ਦਾ ਪ੍ਰਚਾਰ ਦਾ ਮੌਕਾ ਨਹੀਂ ਮਿਲਿਆ, ਕੱਲ੍ਹ ਉੱਧਰ ਪ੍ਰਚਾਰ ਸਾਡਾ ਚੱਲੇਗਾ ਜੀ।
ਤੇ ਵਾਰਾਣਸੀ ਤੋਂ ਤੁਸੀਂ ਤੁਹਾਡਾ ਕੀ?
ਦੇਖੋ, ਵਾਰਾਣਸੀ ਵਿੱਚ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ ਸੀ ਕਿ ਸੋਮਵਾਰ ਮੋਦੀ ਸਾਹਿਬ ਨੇ ਰੈਲੀ ਕਰਤੀ, ਮੰਗਲਵਾਰ ਫਾਰਮ ਜਮ੍ਹਾਂ ਕਰਨ ਆ ਗਏ, ਉੱਥੇ ਤੋਂ ਉਹਨਾਂ ਨੇ ਟਾਈਮ ਦਿੱਤਾ ਨਹੀਂ ਸਾਨੂੰ।
ਤੁਸੀਂ ਕਿਹੜੇ ਮੁੱਦੇ ਲੈ ਕੇ ਨਿਕਲੇ ਹੋ?
ਦੇਖੋ, ਲੋਕ ਕਈ ਸਮੱਸਿਆ, ਬੜੀਆਂ ਸਮੱਸਿਆ, ਲੋਕੀ ਬੜੇ ਪਰੇਸ਼ਾਨ ਆ ਔਰ ਕੋਈ ਕਿਸੇ ਸੁਣਵਾਈ ਨਹੀਂ ਹੋ ਰਹੀ। ਲੋਕ ਇੰਨੇ ਪਰੇਸ਼ਾਨ ਆ, ਲੋਕਤੰਤਰ ਖਤਮ ਕਰਨ ਦੀ ਬਜਾਏ ਇਹ ਲੀਡਰ ਜਿਹੜੇ ਨਾ ਸਾਡੇ ਰਸਤੇ ਦੇ ਕਾਂਟੇ ਬਣੀ ਜਾਂਦੇ ਆ। ਤੇ ਆਪਾਂ ਨੂੰ ਦੱਸਣਾ ਚਾਹੁੰਦੇ ਹਾਂ, ਆਪਾਂ ਹਿੰਮਤ ਨਹੀਂ ਹਾਰਾਂਗੇ, ਆਪਾਂ ਲੜਾਂਗੇ, ਡਟ ਕੇ ਮੁਕਾਬਲਾ ਕਰਾਂਗੇ।
ਤੁਹਾ- ਤੁਸੀਂ ਕੋਈ ਆਪਣਾ Manifesto ਜਾਂ ਤੁਸੀਂ ਆਪਣਾ ਲੋਕ,
ਸਭ ਕੁਝ ਤਿਆਰ ਕੀਤਾ, ਸਾਡਾ ਮੈਨੂਫੈਕਚਰਿੰਗ ਚੋਰੀ ਕਰ ਲੈਣਾ ਜੇ ਆਪਾਂ ਦੱਸਤਾ, ਕਿਉਂਕਿ ਜੇ ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ, ਮੈਂ ਇੰਡੀਆ ਨੂੰ ਅਮੀਰ ਕਰਨ ਤੇ ਹਿੰਮਤ ਰੱਖਦਾ।
ਨਹੀਂ, ਚੋਰੀ ਕਰ ਲੈਣਾ ਲੋਕਾਂ ਦਾ।
ਤੇ ਇਹ ਤੇ ਫਿਰ ਛੋਟਾ ਜਿਹਾ ਕੰਮ,
ਤੁਸੀਂ ਕਹੇ ਮੈਂ ਚਾਰ ਤੁਸੀਂ ਕਹੇ ਮੈਂ ਚਾਰ ਜੇ ਚਾਰ ਘੰਟੇ ਵਾਸਤੇ ਬਣਿਆ ਤਾਂ ਮੈਂ ਦੇ- ਦੇਸ਼ ਬਦਲ ਦਾਂਗਾ।
ਦੇਸ਼ ਅਮੀਰ ਕਰ ਦੂੰਗਾ, ਬਦਲਿਆ ਕਿੱਥੇ ਜਾਣਾ ਦੇਸ਼?
ਨਹੀਂ, ਪਰ ਜੇ Manifesto ਲੋਕਾਂ ਨੂੰ ਪਤਾ ਹੀ ਨਹੀਂ ਤੁਸੀਂ ਕੀ ਕਰਨਾ ਤੇ ਲੋਕ ਤੁਹਾਨੂੰ ਵੋਟ ਕਿਉਂ ਦਊਗੇ?
ਨਹੀਂ ਨਹੀਂ, ਕਿਉਂ ਦੱਸੀਏ, ਕਿਉਂ ਦੱਸੀਏ? ਇਹਨਾਂ ਲੀਡਰਾਂ ਨੇ ਕਹਿਣਾ ਕਾਮਯਾਬ ਨਹੀਂ ਹੈਗਾ।
ਨਹੀਂ, ਪਰ ਲੀਡਰਾਂ ਨਾਲ ਨਹੀਂ, ਜਨਤਾ ਨੂੰ ਦੱਸਣਾ ਤੁਹਾਡਾ ਕੰਮ ਹੈਗਾ ਨਾ ਵੀ ਅਸੀਂ
ਨਾ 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 ਨਾ, ਜਨਤਾ ਜੇ ਆ ਜਿਹੜੀ ਜਿਹੜੀ ਆਵਾਜ਼ ਆ ਸਾਡੀ ਜਨਤਾ ਤੱਕ ਨਹੀਂ ਪਹੁੰਚ ਰਹੀ, ਜਨਤਾ ਤੱਕ ਹੀ ਪਹੁੰਚ ਰਹੀ, ਲੀਡਰਾਂ ਤੱਕ ਹੀ ਪਹੁੰਚ ਰਹੀ ਹੈ। ਇਹ ਇਕੱਲੇ ਜਨਤਾ ਵਾਸਤੇ ਥੋੜ੍ਹੀ ਪਹੁੰਚ ਰਹੀ ਹੈ, ਇਹ ਲੀਡਰਾਂ ਤੱਕ ਹੀ ਪਹੁੰਚ ਰਹੀ ਹੈ।
ਤੁਸੀਂ ਕੋਈ ਨਹੀਂ, ਤੁਹਾਡੀ ਪਾਰਟੀ ਦਾ ਬੰਦਾ ਕੋਈ ਹੋਰ ਤੁਹਾਡੇ ਨਾਲ
ਨਹੀਂ, ਦੋ ਚਾਰ ਬੰਦੇ ਮੇਰੇ ਦੋ ਚਾਰ ਬੰਦੇ ਸਰਦਾਰ ਸੁੱਚਾ ਸਿੰਘ ਵੀ ਆਏ ਆ, ਸਾਰੇ ਆਏ ਆ, ਉਹਨਾਂ ਦੀ ਤਬੀਅਤ ਖਰਾਬ ਆ, ਦਵਾਈ ਲੈਣ ਗਏ।
ਕਿੱਥੇ ਹੈਗੇ ਉਹ ਤੁਹਾਡੇ ਨਾਲ?
ਨੀਟੂ ਜੀ, ਤੁਸੀਂ ਅੱਜ ਕਿਹੜੀ ਡਰੈਸ ਪਾਈ ਤੇ ਕੀ ਬਣੇ ਹੋਏ ਹੋ?
ਦੇਖੋ, ਮੈਂ ਸ਼ਕਤੀਮਾਨ ਆ ਲੋ।
ਆ ਰਹੇ ਨੇ ਪ੍ਰਧਾਨ ਜੀ ਤੁਹਾਡੇ ਨੀਟੂ ਸ਼ਟਰਾਂ ਵਾਲਾ ਜਿੰਦਾਬਾਦ।
ਪ੍ਰਧਾਨ ਜੀ ਸਾਡੇ ਸਰਦਾਰ ਸੁੱਚਾ ਸਿੰਘ ਜੀ, ਆਵੇ ਪ੍ਰਧਾਨ ਜੀ।
ਮਹਾਰਾਜ, ਜਿੱਤ ਐਤਕੀ ਪੱਕੀ ਹੈ। ਇੱਕ ਇਮਾਨਦਾਰ ਹੋਣਹਾਰ ਜਿਹੜਾ ਬੰਦਾ ਆ, ਉਹਨੂੰ ਤੁਸੀਂ ਪਛਾਣੋ, ਪਛਾਣ ਲਓ ਜਲੰਧਰ ਨਿਵਾਸੀਓ, ਜਲੰਧਰ ਦਾ ਨਕਸ਼ਾ ਬਦਲਿਆ ਜਾਣਾ ਹੈ ਹੁਣ।
ਪਰ ਕੀ ਕਾਰਨ ਹੈ ਵੀ ਜੇ ਜਿੱਤ ਤੁਹਾਨੂੰ ਪਤਾ ਪੱਕੀ ਹੈ ਤੇ ਸ਼ਕਤੀਮਾਨ ਦੇ ਅਵਤਾਰ ਹੋਏ ਚਾਂਦ ਦੀ ਕਈ ਲੋਕ?
ਇਹ ਸ਼ਕਤੀਮਾਨ ਮਤਲਬ ਇੱਕਦਮ ਹੀ ਤੁਹਾਡੇ ਹਾਜ਼ਰ ਹੋ ਜਾਏਗਾ ਸੇਵਾ ਵਾਸਤੇ। ਇਹ ਤਾਂ ਸ਼ਕਤੀਮਾਨ ਬਣਿਆ ਵਾ।
ਹਾਂ,
ਇਹਦਾ ਕੋਈ ਹੈਗਾ ਆਪਣਾ ਨਿਯਮ ਹੈਗਾ ਕਿ ਜਿਹੜਾ ਯਾਦ ਕਰੇਗਾ ਉਹਦੇ ਕੋਲ ਪਹੁੰਚ ਜਾਏਗਾ।
ਨਹੀਂ, ਕਿੱਦਾਂ ਘੁੰਮ ਕੇ ਪਹੁੰਚਣਗੇ, ਕਿੱਦਾਂ?
ਇਹ ਨਹੀਂ ਕਿ ਟ੍ਰੈਫਿਕ 'ਚ ਵੱਜੇਗਾ, ਕਿੱਧਰੋਂ ਵੱਜੇਗਾ, ਘੁੰਮ ਕੇ ਤੁਹਾਡੇ ਚਰਨਾਂ 'ਚ ਚੱਲ ਬਈ
ਨਹੀਂ, ਘੁੰਮ ਕੇ ਪਹੁੰਚਣਗੇ ਜਾਂ ਕਿੱਦਾਂ ਪਹੁੰਚਣਗੇ?
ਉਹ ਤਾਂ ਦੱਸੀ ਜਾਂਦੇ, ਘੁੰਮ ਕੇ ਪਹੁੰਚਾਂਗੇ।
ਘੁੰਮ।